ਗਰਮੀ ਵਿੱਚ cooler ਲਾਉਣ ਵਾਲੇ ਹੋ ਜਾਓ ਸਾਵਧਾਨ, ਕਿਤੇ ਠੰਡੀ ਹਵਾ ਹੀ ਨਾ ਬਣ ਜਾਵੇ ਸਾਰੇ ਟੱਬਰ ਦਾ ਕਾਲ। ਅਕਸਰ ਹੀ ਗਰਮੀ ਵਿੱਚ ਲੋਕ ਆਪਣੇ ਘਰਾਂ ਵਿੱਚ cooler ਜਾਂ ਏਸੀ ਚਲਾਉਂਦੇ ਨੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੈੱਡਾਂ ਦੇ ਉੱਪਰ ਇੱਕ ਕੋਬਰਾ ਸੱਪ ਬੈਠਾ ਦਿਖਾਈ ਦੇ ਰਿਹਾ ਏ। ਦਰਅਸਲ ਇਸ ਪਰਿਵਾਰ ਨੇ ਕਮਰੇ ਦੀ ਖਿੜਕੀ ਵਿੱਚ ਬਾਹਰਲੇ ਪਾਸੇ ਬੀਹੀ ਵਿੱਚ cooler ਲਗਾਇਆ ਹੋਇਆ ਸੀ, ਪਰ ਰਾਤ ਨੂੰ ਜਦੋਂ ਇਹ ਪਰਿਵਾਰ cooler ਲਗਾ ਕੇ ਕਮਰੇ ਵਿੱਚ ਸੁੱਤਾ ਪਿਆ ਸੀ ਤਾਂ ਬਾਹਰੋਂ ਬੀਹੀ ਵਿੱਚੋਂ cooler ਰਾਹੀਂ ਇੱਕ ਕੋਬਰਾ ਸੱਪ ਕਮਰੇ ਦੇ ਵਿੱਚ ਆ ਜਾਂਦਾ ਏ। ਸੱਪ ਕਮਰੇ ਅੰਦਰ ਆ ਕੇ ਬੈੱਡਾਂ ਤੇ ਪਏ ਸਰਾਣੇ ਦੇ ਥੱਲੇ ਲੁਕ ਜਾਂਦਾ ਏ। ਇਸ ਪਰਿਵਾਰ ਨੂੰ ਇਸ ਸੱਪ ਦਾ ਪਤਾ ਸਵੇਰੇ ਲੱਗਿਆ, ਜਦੋਂ ਇਸ ਪਰਿਵਾਰ ਦੀ ਔਰਤ ਕਮਰੇ ਵਿੱਚ ਬੈੱਡਾਂ ਤੋਂ ਕੱਪੜੇ ਇਕੱਠੇ ਕਰਨ ਆਈ। ਜਿਵੇਂ ਹੀ ਉਸਨੇ ਸਰਾਣਾ ਚੱਕਿਆ ਤਾਂ ਉਸਦੇ ਥੱਲੇ ਇੱਕ ਕੋਬਰਾ ਸੱਪ ਬੈਠਾ ਸੀ। ਸੋ ਇਸ ਪਰਿਵਾਰ ਦੀ ਕਿਸਮਤ ਚੰਗੀ ਸੀ ਕਿ ਇਸ ਸੱਪ ਨੇ ਕਿਸੇ ਦੇ ਵੀ ਡੰਗ ਨਹੀਂ ਮਾਰਿਆ, ਕਿਉਂਕਿ ਔਰਤ ਦੇ ਅੰਦਰ ਆਉਣ ਤੋਂ ਥੋੜਾ ਸਮਾਂ ਪਹਿਲਾਂ ਹੀ ਇਹਨਾਂ ਦਾ ਬੱਚਾ ਬੈੱਡਾਂ ਤੋਂ ਉੱਠ ਕੇ ਬਾਹਰ ਗਿਆ ਸੀ। ਸੋ ਤੁਸੀਂ ਵੀ ਆਪਣਾ ਹਮੇਸ਼ਾ ਧਿਆਨ ਜ਼ਰੂਰ ਰੱਖੋ, ਕਿਉਂਕਿ ਅਕਸਰ ਹੀ ਗਰਮੀਆਂ ਵਿੱਚ ਸੱਪ ਠੰਡੀਆਂ ਥਾਵਾਂ ਵੱਲ ਜ਼ਿਆਦਾ ਆਉਂਦੇ ਨੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਅੱਗੇ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।